ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।
ਤੇ ਮੁੰਡਿਓ, ਕਿਵੇਂ ਹੋ?
ਤੇ ਮੁੰਡਿਓ, ਅੱਜ ਜਾ ਰਹੇ ਹਾਂ, ਅੱਜ ਹੋ ਗਈ ਤਰੀਕ 28। ਤੇ ਤੁਹਾਨੂੰ ਕੁਝ ਦੱਸਿਆ ਹੀ ਸੀਗਾ ਮੈਂ ਪਿਛਲੇ ਵਲੌਗ 'ਚ ਕਿ 20 ਤਰੀਕ ਦਾ ਕੋਈ ਖਾਸ ਪ੍ਰਬੰਧ ਸੀਗਾ ਤੇ ਉਹ ਆਪਣਾ ਵਿੱਚ ਕੈਂਸਲ ਹੋ ਗਿਆ ਸੀਗਾ। ਤੇ ਅੱਜ ਫੇਰ ਉਹੀ ਦਿਨ ਦੁਬਾਰੇ ਫੇਰ ਆ ਗਿਆ ਤੇ ਅੱਜ ਫੇਰ ਉੱਥੇ ਜਾ ਰਹੇ ਹਾਂ। ਮਤਲਬ ਕਿ ਟੋਚਨ ਮੁਕਾਬਲੇ, ਤਵੀਆਂ ਮੁਕਾਬਲੇ, ਟਰੈਕਟਰ ਤਵੀਆਂ ਮੁਕਾਬਲੇ, ਪਿੰਡ ਸਰਾਣਾ। ਪਹਿਲਾਂ ਵੀ 20 ਤਰੀਕ, 20 ਮਈ ਦਾ ਵੀ ਉੱਥੇ ਦਾ ਤੇ ਅੱਜ 28 ਮਈ ਦਾ ਵੀ ਉੱਥੇ ਆ। ਤੇ ਅੱਜ ਟਾਈਮ ਜਿਹਾ ਕੱਢ ਲਿਆ, ਅੱਜ ਕੰਮ ਪਾ ਵੀ ਜਾਣਾ ਤਾਂ ਤੇ ਜਾ ਚੁੱਕੇ, ਅੱਧ ਪਰੇਡਾ ਜਿਹਾ ਕਰਕੇ ਮੁੜ ਆਏ। ਤੇ ਮੈਂ ਕਿਹਾ ਕੋਈ ਨਹੀਂ, ਕੱਲ੍ਹ ਹੀ ਚਲਾਉਂਗਾ ਹੁਣ। ਤੇ ਹੁਣ ਆਹ ਰਹਿਣ ਨਾ ਦਈਏ ਤੇ ਬਸ ਹੁਣ ਜਾ ਰਹੇ ਹਾਂ ਉੱਥੇ ਨੂੰ। ਤੇ ਬਸ ਅਜੇ 4 ਕੁ ਵੀ ਨਹੀਂ ਪੂਰੇ, 4 ਵੱਜ ਗਏ ਹੋਣੇ ਆ ਨਾ, 4 ਵੱਜ ਗਏ। ਬਸ ਹੁਣ ਖਿੱਚਦਾ ਛੇਤੀ ਛੇਤੀ ਜਾ ਕੇ ਬਸ ਤੁਹਾਨੂੰ ਫਿਰ ਦਿਖਾਉਂਦੇ ਆ ਉੱਥੇ ਹੁਣ, ਕਿਉਂਕਿ ਪਹਿਲਾਂ ਲੰਬਾ ਸਫ਼ਰ ਕੱਢਣਾ, ਖਾਸਾ ਕਿਲੋਮੀਟਰ ਦਾ ਪਹਿਲਾਂ ਸਫ਼ਰ ਕੱਢ ਲਈਏ, ਹੈ ਨਾ। ਓਕੇ, ਚਲੋ ਬਾਏ। ਲਓ ਜੀ, ਤੇਲ ਵੀ ਲੱਗੇ ਪਾਉਣ।
ਦੇਖੀ ਯਾਰ, क्या है तेरा दिमाग में हाथ तो ब्रेक वहाँ से।
ਬ੍ਰੇਕਾਂ ਹੀ ਲੱਗੀਆਂ। ਫੋਨ ਤਾਂ ਤੇਰੇ ਹੱਥ 'ਚ, ਬ੍ਰੇਕਾਂ ਲੱਗਣੀਆਂ। ਔਖਾ ਕੰਮ ਆਸ਼ਕੀ ਵਾਲਾ ਵੀ ਹੈ। ਚੱਲ ਭਰ ਗਈ ਟੈਂਕੀ ਪੂਰੀ। ਦੇਖ ਲਓ, ਗਰਮੀ ਇੰਨੀ ਪੁੱਛਣਾ ਕਿਆ, ਕਿਆ ਕੰਪਲੀਮੈਂਟ, ਕਿਆ ਕਹਿਣਾ, ਕਿਆ ਕਹਿਣਾ ਤੇਰਾ ਯਾਰ ਪੰਜਾਬੀ ਚ ਸਿੱਧਾ।
ਕਾਹਦੇ ਬਾਰੇ?
ਗਰਮੀ ਬਾਰੇ।
ਗਰਮੀ ਤਾਂ ਹੈ ਹੀ ਨਹੀਂ।
ਹੈ ਨਹੀਂ?
ਨਾ, ਨਾ।
ਜਮਾਂ ਹੀ ਦੇਖ ਲਓ, ਮੁੰਡਾ ਠੰਡ ਮੰਨਦਾ ਮੁੰਡਾ, ਦੇਖ ਲਓ। ਮੇਲਾ ਮੈਂ ਦੇਖਣਾ, ਫੇਵਰੇਟ ਗੇਮ ਮੇਰੀ ਆ, ਨਾਲ ਮਾਰ ਲਿਆ ਗਰੀਬ ਇਹ ਯਾਰ। ਮੂੰਹ ਜਲ ਗਿਆ ਯਾਰ, ਇੰਨੀ ਗਰਮੀ, ਪੈਰ ਜਲ ਗਏ। ਚੱਪਲ ਦਾ ਬੂਟ ਮੈਂ ਤਾਂ ਨਹੀਂ ਪਾ ਗਿਆ। ਜਿਹੜੇ ਕੱਲ੍ਹ ਵਾਲੇ ਵਲੌਗ 'ਚ ਨਜ਼ਾਰੇ ਲਏ ਆ, ਉਹਦੇ ਕਰਕੇ ਬੂਟ ਸਾਰੇ ਗੰਦੇ ਹੋਏ ਪਏ ਤੇ ਮੈਂ ਫਿਰ ਧੋਏ ਧੂਏ ਨਹੀਂ, ਐਈਂ ਪਏ ਤੇ ਬਸ ਫਿਰ ਐਈਂ ਚੱਪਲਾਂ ਫਸਾ ਕੇ ਆ ਗਿਆ ਹੁਣ। ਤੇ ਬਸ ਹੁਣ ਹੌਲੀ ਹੌਲੀ ਪੈਦਲ ਯਾਤਰਾ ਹੋ ਰਹੀ ਆ, ਚੱਲੀਏ ਹੁਣ। ਕਾਫੀ ਟਾਈਮ ਲੱਗ ਜਾਣਾ ਅਜੇ ਤਾਂ, ਅੱਧੇ 'ਚ ਵੀ ਨਹੀਂ, ਅੱਧੇ 'ਚ ਕਿੱਥੇ, ਅਜੇ ਤਾਂ ਕੁਛ ਵੀ ਨਹੀਂ ਗਏ। ਲਓ ਜੀ ਮੁੰਡੇ, ਪਹੁੰਚ ਚੁੱਕੇ ਆ ਸਮਾਣਾ ਖੁਰਦ 'ਚ। ਇਹ ਕਿੱਥੇ ਤੇ ਦੇਖ ਲਓ ਮੁੰਡਿਓ ਮੇਲਾ, ਅੱਜ ਤੁਹਾਨੂੰ ਮੇਲਾ ਦਿਖਾਉਂਦੇ ਆ। ਤੇ ਹਜੇ ਤਾਂ ਨਹੀਂ ਚੱਲਿਆ ਹੈਗਾ ਤੇ ਸਾਰੀਆਂ ਟੀਮਾਂ ਪਹੁੰਚੀਆਂ ਹੋਈਆਂ ਉਰੇ। ਇਹ ਕਿਹੜੇ ਨਾਲ?
ਹਲੇ ਇੱਕ ਟੀਮ ਨਹੀਂ ਪਹੁੰਚੀ।
ਕਿਹੜੀ?
ਆਪਣੇ ਵਾਲੀ।
ਆਪਣੇ ਵਾਲੀ।
ਸਾਲ ਲੱਗਣਾ।
ਸਾਲ ਤਾਂ ਨਹੀਂ ਲੱਗਣਾ, ਹਜੇ ਖਾਸੇ ਸਾਲ ਲੱਗਣੇ ਆ ਉਹਨੂੰ ਉਰੇ ਆਉਣ ਵਾਸਤੇ। ਇਹ ਮੈਦਾਨ 'ਚ ਭੱਜਣ ਵਾਸਤੇ ਖਾਸੇ ਸਾਲ ਲੱਗ ਜਾਣੇ।
ਨਾ, ਨਾ, 2 ਸਾਲਾਂ 'ਚ ਤਾਰ ਦਾਂਗੇ।
2 ਸਾਲਾਂ 'ਚ।
ਆਪਾਂ ਸਵਰਾਜ ਤਾਰਨਾ ਪਰ।
ਨਾ, ਸਵਰਾਜ ਨਹੀਂ ਚੱਲਣਾ।
ਕਾਹਤੇ?
ਸਵਰਾਜ ਨਹੀਂ ਚੱਲਦਾ ਹੈਗਾ ਉਰੇ।
ਹਾਂ?
ਨਾ।
ਨਾ, ਨਾ, ਆਪਾਂ ਨੇ ਨਵਾਂ ਸਵਰਾਜ ਬਣਾਉਣਾ ਤੇ ਟਰੈਕਟਰ ਦੇਖੀਂ ਰੰਗ ਬਰੰਗਾ ਕੇ ਬਣਾਉਣਾ।
ਘਰੇ ਤਿਆਰ ਕਹਾਣੇ ਟਾਰਜਨ ਵਾਲਾ ਕੰਮ ਕਰਨਾ ਘਰੇ।
ਆ ਸਾਰੇ ਘਰੇ ਹੀ ਤਿਆਰ ਹੋਏ ਵੇ ਜਗਾੜੂ। ਇਹ ਪਹਿਲਾਂ ਸਿੰਪਲ ਆ ਚੱਲੂਗਾ, ਮੁੜ ਕੇ ਜਗਾੜੂ ਚੱਲੂਗਾ।
ਵੀਰ ਦੀ ਕੱਢੀ ਹੋਈ ਆ ਇੰਟਰਕੂਲਰ ਦੀ ਕਾਢ ਅੱਜ ਤੁਹਾਡੇ ਸਾਹਮਣੇ ਦੇਖ ਰਹੇ ਆ। ਲਓ ਪਹਿਲਾ ਮੁਕਾਬਲਾ ਜਿਹੜਾ ਹੁਣ ਸ਼ੁਰੂ ਹੋਣ ਜਾ ਰਿਹਾ ਤੁਹਾਡੇ ਸਾਹਮਣੇ ਦਰਸ਼ਕ ਵੀਰੋ। ਤੇ ਨਾਲ ਹੀ ਮੇਰੀ ਬੇਨਤੀ ਹੈ ਜੱਸਿਆ, ਟਾਈਮ ਥੋੜਾ ਜਿਹਾ ਆਪਾਂ ਘੱਟ ਲਾਈਏ ਤੇ ਮੈਚ ਨੂੰ ਸਟਾਰਟਿੰਗ ਦੇ ਵੱਲ ਭੇਜ ਦਿਓ ਜੀ।
ਲਓ ਭਾਈ, ਤਾੜੀਆਂ ਮਾਰ ਦਿਓ। ਜੌਂਡੀਅਰ
ਆਹ ਸਾਹਮਣੇ ਦੇਖੀਏ ਕਿ ਉੱਡਦੀ ਧੂੜ ਦਿਸੇ ਮੈਨੂੰ, ਔ ਜੌਂਡੀਅਰ ਨਜ਼ਰ ਨਾ ਆਵੇ, ਉੱਡਦੀ ਧੂੜ ਜਿੱਥੇ। ਔ ਸਾਹਮਣੇ ਗਲੇ ਜਿਵੇਂ ਜੌਂਡੀਅਰ ਦੇ ਉੱਤੇ ਕਹਿੰਦੇ ਸੂਕਦਾ ਫਿਰਦਾ ਹੂਟਰ ਆ ਤਵੀਆਂ ਵਿੱਚ। ਸਿਕੰਦਰਪੁਰ ਵਾਲੇ ਮਾਣ ਕਰਦੇ ਨੇ, ਸੁੱਖਾ ਡਾਂਸੀ ਵਾਲ ਮਾਣ ਕਰਦਾ, ਜੱਸ ਉੱਪਲ ਹੋਣੀ, ਗੁਰਵਿੰਦਰ ਭੁੱਲਰ ਹੋਣੀ ਮਾਣ ਕਰਦੇ ਨੇ। ਉਹ ਮਹਿਣ ਮਾਜਰੀ ਵਾਲਿਆ, ਤੇਰੇ ਵੱਲ ਨੂੰ ਭੱਜੇ ਹੀ ਆਉਂਦਾ ਟਰੈਕਟਰ। ਉਹ ਕਹਿੰਦੇ ਵੱਡਾ ਤਜਰਬਾ ਮਹਿਣ ਮਾਜਰੀ ਵਾਲੇ ਨੂੰ ਟਰੈਕਟਰ ਤਵੀਆਂ ਤੇ ਟੋਚਨਾਂ ਦਾ ਮੇਰੇ ਵੀਰੋ, ਇਹ ਵੀ ਵੱਡਾ ਮੱਲ ਪੁੱਜਿਆ ਹੋਇਆ। ਪਰ ਖੇਡ ਦੇ ਮੈਦਾਨ ਦੇ ਵਿੱਚ ਉਹ ਜੌਂਡੀਅਰ ਕੰਪਨੀ ਦਾ ਆ ਕਹਿੰਦੇ ਟਰੈਕਟਰ ਕਮਾਲ ਕਰੀ ਜਾਂਦਾ। ਗੁਰਪ੍ਰੀਤ ਹੁੰਦਲ ਹੋਣੀ, ਮੰਨੂ ਮਾਨ ਹੋਣੀ, ਦੀਪੇ ਬਰਾੜ ਹੋਣੀ, ਡੈਡੀ ਟਿੱਬੀ ਹੋਣੀ।
ਸਾਰਾ ਤੇ ਨਾਲ ਅਰਸ਼ ਬਾਠ, ਮਨਪ੍ਰੀਤ ਗਿੱਲ, ਨਵੀ ਕਲੇਰ, ਕਾਰਤੂਸ ਗਰੁੱਪ ਵਾਲਿਆਂ ਦਾ ਧੰਨਵਾਦ ਹੈ।
ਆਓ ਨਹੀਂ ਰੀਸਾਂ। ਹਲੇ ਮੁੰਡੇ ਦੀ ਉਮਰ ਕਹਿੰਦੇ 21-22 ਸਾਲਾਂ ਦੀ ਹੈ। ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੁੰਦਾ ਕਿ ਤੇਰੇ 21 ਸਾਲਾਂ ਦੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ। ਇਹ ਨਾਗਰੇ ਪਿੰਡ ਵਾਲਾ ਹਰਮਨ ਆ ਜੱਸਿਆ, ਇਹਨੂੰ ਹਰਮਨ ਕਹਿੰਦੇ ਨੇ। ਇਹਦਾ ਨਾਗਰਾ ਪਿੰਡ ਆ, ਦਿੜਬੇ ਦਾ ਏਰੀਆ ਮੇਰੇ ਵੀਰੋ। ਚੋਂ ਅੱਗ ਬਲਦੀ। ਅੱਜ ਬਰਨਾਲੇ ਮੀਟਿੰਗ ਤੇ ਪੁੱਜਣਾ ਸੀ ਜੱਗੇ ਮਾਹਲ ਨੇ, ਪਰ ਕਹਿੰਦੇ ਫੋਨ ਬੰਦ ਕਰਕੇ ਬਹਿ ਗਿਆ, ਉੱਥੇ ਨਹੀਂ ਪੁੱਜਿਆ। ਪਰਸੋਂ ਨੂੰ ਖੁੱਲੇ ਸੱਦੇ ਪੱਤਰ ਨੇ ਗੱਗੀ ਬੰਸਰਾ ਜੀ, ਉੱਥੇ ਹੀ ਮਿਲਣਾ ਆਪਾਂ ਨੇ।
ਓਏ ਇਹਦੀਆਂ ਕਲਿੱਪਾਂ ਨਿਊਜ਼ ਬਣਨੀਆਂ ਨੇ ਕਿ ਸਲੈਂਸਰਾਂ ਚੋਂ ਲਾਟ ਨਿਕਲਦੀ ਹੈ, ਪਰ ਮੈਨੂੰ ਲੱਗਦਾ ਵੀ ਗੇਅਰ ਫੇਰ ਬਦਲਿਆ, ਪਰ ਜਿਹੜੀਆਂ ਪਿੱਛੇ ਪਾਈਆਂ ਨੇ ਇਹ ਬਾਹਲਾ ਧੱਕਾ ਕਰਦੀਆਂ ਨੇ, ਪਰ ਇੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ।
ਇਹ ਕਹਿੰਦੇ ਤਵੀਆਂ ਕਿਸੇ ਦੇ ਮਿੱਤ ਨਹੀਂ, ਇਹ ਨਾਨੀ ਯਾਦ ਕਰਾ ਦਿੰਦੀਆਂ ਨੇ। ਉਧਰ ਜੱਗ ਦੀ ਕਚਹਿਰੀ ਜੀ ਨੋਟ ਕਰਿਓ ਉਧਰ।
ਦਿਨਾਂ ਦੇ ਵਿੱਚ ਥੋੜੇ ਸਮੇਂ ਦਾ ਮੇਲਾ, ਚੋਟੀ ਦਾ ਮੇਲਾ। ਵਾਕਈ ਵਾਕਈ ਚੋਟੀ ਦਾ ਮੇਲਾ। ਉਧਰ ਧੰਨਵਾਦ ਕਰਦੇ ਆ ਬਰਿੰਦਰ ਸਿੰਘ ਬਾਜਵਾ ਜੀ ਤੇ ਨਾਲ ਦਲਵਿੰਦਰ ਸਿੰਘ ਜੀ ਜੱਸੜ, ਉਹ ਸਾਡੇ ਦਰਮਿਆਨ ਜਿਹੜੇ ਪਹੁੰਚ ਚੁੱਕੇ ਆ। ਜਸ਼ਨ ਜੱਸੜ ਦੇ ਫਾਦਰ ਸਾਹਿਬ ਤੇ ਬਾਜਵਾ ਸਾਡਾ ਭਰਾ ਕਦੇ, ਇਹਨਾਂ ਵੀਰਾਂ ਦਾ ਧੰਨਵਾਦ ਹੈ।
ਹੈਲੋ ਹੈਲੋ, ਟਰੈਕਟਰ ਰੋਕੋ, ਹੁਣੀ ਸਟਾਰਟ ਨਾ ਕਰਿਓ। ਟਰੈਕਟਰ ਰੋਕੋ, ਰੋਕੋ, ਟਰੈਕਟਰ ਰੋਕ ਦਿਓ ਜੀ। ਜੱਸੇ ਹਾਂਜੀ, ਆ ਪਿੱਛੇ।
ਬਾਅਦ ਚ ਰੌਲੇ ਵਾਲੀ ਗੱਲ ਹੋ ਜਾਂਦੀ ਆ। ਬੋਰੀ ਬਿਲਕੁਲ ਡਿੱਗਣ
ਥੱਲੇ ਇਹਨੂੰ ਬੰਨ ਦੋ ਵੀਰੇ ਆ ਕੇ।
ਕਰਕੇ ਬਣਵਾ ਦਿਓ ਬਾਅਦ ਚ।
ਬਾਈ, ਇਹਨੂੰ ਲੋਡ ਕਰੋ ਬੋਰੀ ਨੂੰ।
ਐ ਹੋਰ।
ਦੋ ਵਾਰੀ ਵਾਸਤੇ ਮਾੜਾ ਲੋਡ ਕਰੋ ਯਾਰ।
ਠੀਕ ਆ ਬਾਜੀ, ਬਾਅਦ ਚ ਪ੍ਰੋਬਲਮ ਆ ਜਾਂਦੀ ਹੈ।
ਪ੍ਰੋਬਲਮ ਆ ਜਾਣੀ ਆ, ਫੇਰ ਟਾਈਮ ਲੱਗ ਜਾਣਾ।
ਉਧਰ ਅੱਬੋ ਵਾਲੀਆਂ ਲਾਰ ਨੇ ਬਾਈ ਕੀਰਤੀ ਲੱਲੀਆਂ, ਜੈਨੀ ਗੋਸਲ, ਜੱਗੀ ਪੰਧੇਰ, ਲੋਨੀ ਬੋਪਰ, ਇੰਦਰ ਚੀਮਾ। ਉਹ ਸਾਹਮਣੇ ਉਹ ਜੱਸਿਆ, ਦੇਖ ਨਜ਼ਾਰਾ, ਲਾੜ ਨਹੀਂ ਟੁੱਟਦੀ, ਕਰੀ ਕਿਹੜਾ ਗੱਲ ਆ।
ਆਓ ਸਾਹਮਣੇ ਕੀ ਉੜਦੀ ਧੂੜ ਦੇ ਵਿੱਚੋਂ ਪੋਤਾ ਯਾਰ ਦਾ ਨਜ਼ਰ ਨਾ ਆਵੇ। ਪਰ ਮੇਰੀ ਕਮੇਟੀ ਵਾਲਿਆਂ ਨੂੰ ਬੇਨਤੀ ਵੀ ਪਰਲੇ ਪਾਸੇ ਮੋੜਾਂ ਤੇ ਇੱਕ ਇੱਕ ਬੰਦਾ ਖੜਾ ਦਿਓ ਭਾਈ। ਜੱਗਿਆ, ਤੁਹਾਡਾ ਬੰਦਾ ਖੜਾ ਹੋਣਾ ਚਾਹੀਦਾ ਫੌਲ ਵਾਲਾ, ਉਹ ਤਾਂ ਤੁਹਾਡੀ ਗਰੰਟੀ ਹੈ। ਇੱਧਰ ਸੱਜੇ ਖੱਬੇ ਮੈਂ ਤੇ ਮੇਰੇ ਨਾਲ ਕਦੇ ਲਾਡੀ ਲੱਗਿਆ ਭੇਜਦੀ ਸੁਣਿਆ ਵੀ ਘਰ ਦੇ ਘਰ ਨਹੀਂ। ਕਾਲਾ ਮਾਵੀ ਕਹਿੰਦਾ ਸਾਨੂੰ ਕਿਸੇ ਦਾ ਡਰ ਨਹੀਂ, ਐਨ ਗੱਲਾਂ ਟਿਕਾਣੇ ਨੇ। ਪਰ ਇੱਧਰ ਆਓ ਕਹਿੰਦੇ ਸਾਹਮਣੇ ਦੇਖਦੇ ਆ ਵੀ ਹੁਣ 21 ਦੇ 31 ਕੌਣ ਪਾਉਂਦਾ ਤੇ ਅੜੋ ਤੜੀ ਜਦੋਂ ਪੈਂਦੇ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ 21 ਦੇ 31 ਮੋੜਦਾ। ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਆਓ ਦੇਖ ਲਾਟਾਂ ਨਿਕਲਦੀਆਂ ਨੇ ਸਲਾਂਸਰਾਂ ਦੇ ਵਿੱਚੋਂ।
ਆਓ ਕਹਿੰਦੇ ਕਾਲਾ ਹੋ ਗਿਆ ਤਵੀਆਂ ਦਾ ਲੋੜ, ਉਹ ਦੂਜੇ ਪਾਸੇ ਉਹ ਕਹਿੰਦੇ ਤਵੀਆਂ ਦਾ ਲੋੜ।
ਹੀਰੇ ਜੱਥੇ ਬਾਈ ਉਹਨਾਂ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ, ਵੱਡਾ ਧੰਨਵਾਦ ਹੈ। ਬਾਈ ਯਾਰ ਬਾਹਰ ਹੋ ਜਾਓ ਯਾਰ, ਗਰਾਊਂਡ ਬਹੁਤ ਭਰ ਲਿਆ ਤੁਸੀਂ। ਬਾਈ ਬਣ ਕੇ ਬਾਹਰ ਆ ਜਿਓ। ਤੇ ਜੋਤ ਢੀਂਡਸਾ, ਸਿਮਰਨ ਸੋਲਕੀਆਂ, ਰੁਪਿੰਦਰ ਖਾਬੜਾ, ਹਨੀ ਢੀਂਡਸਾ, ਜੀਤ ਸੋਲਕੀਆਂ, ਸਿਮਰਨ ਸਨੇਪਰ, ਵਿਪਨ ਸੋਲਕੀਆਂ, ਜੱਸ ਮਾਵੀ, ਬਲਕਾਰ ਮਾਵੀ, ਇਹਨਾਂ ਵੀਰਾਂ ਦਾ ਵੱਡਾ ਧੰਨਵਾਦ ਹੈ।
ਇਹਦੇ ਵਿੱਚ ਪੱਖਾ ਹੁੰਦਾ ਛੋਟਾ ਜਿਹਾ, ਜਦ ਐਨ ਅੱਗ ਲੱਗ ਜਾਂਦੀ ਉਹ ਜਲ ਕੇ ਫੂਕ ਕੇ ਬਾਹਰ ਨਿਕਲ ਆਉਂਦਾ। ਦੇਖਿਆ ਤਾਂ ਉੱਡਦੀ ਉਹ ਭਮੀਰੀ ਜੀ। ਉਹ
ਸਿਮਰਨ ਮਾਵੀ ਕਿੱਥੇ ਆ?
ਬੱਦਲ ਦੇਖ।
ਡਿਊਟੀਆਂ ਤੇ ਆ ਜਾ।
ਬਾਈ ਜੀ, ਇਹ ਤਵੀਆਂ ਬਾਹਰ ਕੱਢ ਦਿਓ ਜੀ, ਕਮੇਟੀ ਵਾਲੇ ਟਰੈਕਟਰ ਮਗਰ।
ਨਾਮ ਆ ਮੇਲੇ ਦੇ ਲਈ ਦਿੱਤਾ ਹੋਇਆ, ਆ ਮੇਲੇ ਦੇ ਲਈ ਦਿੱਤਾ ਹੋਇਆ। ਜੱਸਿਆ ਕਰ ਗੱਲ ਕਰਾ ਮੁੰਡਿਆ।
ਆਓ ਸੁੱਖਾ ਕਿ ਹੋ ਗਏ ਨੇ ਉਹ ਕਾਇਮ, ਕਿਹਨਾਂ ਨੂੰ ਆ ਵਹਿਮ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ, ਕਿ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਪਿਛਲੇ ਸਾਲ ਜਗਾ
ਹੋਰ ਵੀ ਆਉ ਜਾਂਦਾ, ਉਹ ਆ ਗਿਆ ਹਰ ਪਾਸੇ, ਉਹ ਜੌਂਡੀਅਰ ਆਉਂਦਾ, ਉਹ ਢੇਹੇ ਵਾਲਾ ਆਉਂਦਾ, ਢੇਹੇ ਵਾਲਾ ਆਉਂਦਾ।
ਉੱਥੇ ਦੋ ਵਾਰ ਕਿਹੜਾ ਸਮਾਂ ਖਰਾਬ ਹੋਇਆ, ਪਰ ਫਿਰ ਵੀ 3 ਮਿੰਟ।
ਉਹ ਕਿਹੜਾ ਕੁੱਟਣ ਲੱਗੇ, ਕਿਹੜੇ ਨੂੰ ਫਿਰਦੇ ਆ ਕੁੱਟਣ? ਉਹਦੇ ਪੂਰੀ ਡਾਂਗ ਖੜਕ ਰਹੀ ਉਹਦੇ। ਕਿਹੜਾ ਉਹਦੇ ਲੜਾਈ ਹੋ ਗਈ। ਉਹ ਗੱਲ ਤਾਂ ਦੱਸ ਕੇ ਗਿਆ। ਉਹ ਬਾਉਂਸਰ ਵੀ ਖੜੇ ਦੇਖ ਰਹੇ।
ਲਾਈਵ ਵਾਲੇ, ਲਾਈਵ ਵਾਲੇ ਉਧਰ ਨੂੰ ਕਰ ਲਓ ਪਲੀਜ਼।
ਹਾਂ, ਉਹ ਦੇਖਾ।
ਯਾਰ ਹੋਈ ਹੈ।
ਜਗਾੜੂ ਆ ਨਾ। ਗੈਸ ਚੱਲੂਗਾ ਹਾਂ ਤੇ
ਬਾਈ ਜਿਹੜੇ ਕਿ ਕਿਸੇ ਜੌਂਡੀਅਰ ਵਿੱਚ ਹੈ ਜਾਨ ਤੋਂ ਪਿਆਰਾ।
ਬੋਲਦੇ ਗਏ, ਬੋਲਦੇ ਗਏ।
ਆਓ ਚੱਲਿਆ, ਹਰ ਜੋ ਪਾਸਾ, ਹਰ ਜੋ ਪਾਸਾ, ਹੁਣ ਢੋਹਾ ਵਾਲਾ ਸਿਖਾਇਆ ਹੋਇਆ।
ਦੇਖੀ ਚੱਲਦਾ।
ਇਹ ਆ ਜਗਾੜੂਆਂ ਦਾ ਮੇਲਾ, ਇਹ ਜਗਾੜੂ ਟਰੈਕਟਰਾਂ ਦੇ ਵਿੱਚ ਆਹ ਦੇਖ ਦੇ ਬੱਚਾ ਬੱਲੇ ਬੱਲੇ ਹੋਈ ਪਈ ਆ। ਉਹ ਢੇਹੇ ਵਾਲਾ, ਢੇਹੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ। ਲਓ ਬੱਲੇ ਬੱਲੇ ਬੱਲੇ, ਆਹ ਕਹਿੰਦੇ ਕਮਾਲ ਹੋਈ ਪਈ ਆ ਮੇਰੇ ਵੀਰੋ। ਸਾਹਮਣੇ ਦੇਖੀਏ ਵੀ ਗੱਲ ਗਲੀ ਪਾ ਦਿਓ, ਗਲੀ ਗਲੀ ਪਾ ਦਿਓ।
ਲਾਉਂਦੇ ਆ ਟਾਈਮ। ਉਹ ਦੇਖ, ਉਹ ਦੇਖ ਲਾੜ ਦੇਖ।
ਆਏ ਹਾਏ, ਮੁੰਡਾ ਜੇ ਸਵਾਦ ਆ ਗਿਆ, ਤਾੜੀ ਮਾਰ ਦੇ ਇੱਕ ਵਾਰੀ ਸਾਰੇ ਜਣੇ।
ਪੂਰਾ ਜੋਰ ਨਾਲ।
ਇਹ ਕਹਿੰਦੇ ਢੇਹੇ ਵਾਲੇ ਦਾ ਕਮਾਲ ਆ, ਇਹ ਢੇਹੇ ਵਾਲੇ ਦਾ ਕਮਾਲ ਆ।
ਇਹਦਾ ਸਮਾਂ ਲੱਗਿਆ 2 ਮਿੰਟ 43 ਸੈਕਿੰਡ 77 ਪੁਆਇੰਟ ਦਾ ਸਮਾਂ ਲੱਗਿਆ ਉਹਨਾਂ ਨੂੰ।
ਰਿਕਾਰਡ ਰਿਕਾਰਡ
ਇਹ ਤਾਂ ਤਿੰਨ ਤੋਂ ਥੱਲੇ ਦੀ ਮੈਚ ਬਣਾ ਗਿਆ, ਇਹ ਤਾਂ ਕੰਮ ਕਸੁੱਤਾ ਕਰ ਗਿਆ ਦੱਸਿਆ।
ਟੁੱਟਣਾ ਨਹੀਂ ਹੈ। ਹਾਂ, ਜਦੋਂ ਆ ਜਾ ਉਰੇ ਵੀ ਆਏ
ਜਿਹੜੀ ਗੱਲ ਸੀ,
ਇਹ ਟਰੈਕਟਰ ਕਹਿੰਦੇ ਨੰਬਰਾਂ ਦੇ ਵਿੱਚ ਰਿਹਾ ਹੋਇਆ ਟਰੈਕਟਰਾਂ ਮੇਰੇ ਵੀਰੋ।
ਜਾਣਾ।
ਜੇ ਗੱਲ ਕਰੀਏ ਕੁੱਲ ਮਿਲਾ ਕੇ ਤਾਂ ਮੋਟਰਸਾਈਕਲਾਂ ਦਾ ਜੇਤੂ ਟਰੈਕਟਰ ਆ, ਪਰ ਦੂਜੇ ਬੰਨੇ ਆਪਾਂ ਵੇਖੀਏ, ਆਓ ਖੇਡ ਦੇ ਮੈਦਾਨ ਦੇ ਵਿੱਚ ਉਧਰ ਬਾਬਾ ਮਿਹਰ ਕਰੇ, ਪਰ ਫਿਰ ਵੀ ਮੁੰਡੇ ਦੀ ਹੌਸਲੇ ਨੂੰ ਦਾਦ ਦਈਏ, ਸਮੇਂ ਦੀ ਨਜ਼ਾਕਤ ਨੂੰ ਸਮਝਿਆ ਤੇ ਨਾਲ ਡਿੱਗਦਾ ਪੈਂਦਾ ਦੋ ਗੇੜੇ ਪੂਰੇ ਕਰ ਗਿਆ। ਮੁੰਡੇ ਨੇ ਵੇਖਿਆ ਵੀ ਆਪਾਂ ਭਾਵੇਂ ਨੰਬਰ ਬਣੇ ਜਾਂ ਨਾ ਬਣੇ, ਪਰ ਦੋ ਗੇੜੇ ਦਸੂਹੇ ਵਾਲਿਆ ਪੂਰੇ ਕਰਨੇ ਆ, ਦੋ ਗੇੜੇ ਪੂਰੇ ਕਰ
ਸੜਕੋ ਗਈ ਇਹਦੀ।
ਇਹਦਾ ਸਮਾਂ ਲੱਗਿਆ 3 ਮਿੰਟ 14 ਸੈਕਿੰਡ 38 ਪੁਆਇੰਟ ਦਾ ਸਮਾਂ ਲੱਗਿਆ।
ਗਿਆ। ਅਰਸ਼ ਸਿੱਧੂ ਆਕਾਸ਼ 2018, ਪਿੰਡ ਕਹਿੰਦੇ ਰੰਗੂਵਾਲ, ਅਹਿਮਦਗੜ੍ਹ ਦੇ ਨੇੜੇ ਕਰਕੇ ਜ਼ਿੰਦਗੀ ਦਾ ਤਵੀਆਂ ਦੇ ਵਿੱਚ ਪਹਿਲਾ ਮੈਚ ਖੇਡਿਆ ਤੇ ਚੌਥਾ ਨੰਬਰ ਪ੍ਰਾਪਤ ਕੀਤਾ।
3 14 38।
ਇਹ ਤੇ ਬੰਤੀ ਅੰਕਲ ਹੋਣੀ, ਇਹ ਤੇ ਲਾਡੀ ਧੋਆ USA ਅਬੇਪੁਰੀਆ, ਇਹ ਸਾਰੇ ਵੀਰ ਬਲਦੇਵ ਮਾਜਰੀ ਹੁਣੀ ਵੱਡਾ ਮਾਣ ਕਰਦੇ ਆ। ਡਾਕਟਰ ਲਾਲਾ ਕੁੰਡੀਆਂ ਮੱਛਾਂ ਵਾਲਾ, ਬਲਦੇਵ ਮਾਜਰੀ ਨਾਲ ਦਿੱਤੇ ਹੋਣੀ। ਇੱਕ ਪਿਛਲੇ ਸਾਲ ਨੰਬਰ ਪਾ ਗਿਆ ਸੀਗਾ, ਸਰਹਾਣੇ ਨੰਬਰ ਪਾਇਆ, ਆਹ ਸਾਹਮਣੇ ਮਾਰ ਗਿਆ। ਇਹਦੀ ਕਿੰਨੀ ਕੁ ਔਕਾਤ ਆ ਅਸੀਂ ਸਭ ਜਾਣਦੇ। ਆਉਣ ਵੇਲੇ ਲਿਖਿਆ ਕਰੀ ਗੱਲ ਦੱਸਿਆ।
911। ਜਿਹੜੇ ਜਿਹੜੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ। ਹਾਂ, ਉਹਦਾ
ਤੇ ਕੱਢਦਾ ਸਲੈਂਸਰ ਤੋਂ ਗੋਲ ਗੋਲ ਥੱਲੇ, ਮਾਝੇ ਮਾਲਵੇ ਦੁਆਬੇ ਵਿੱਚ ਪੂਰੀ ਬੱਲੇ ਬੱਲੇ।
ਉਹ ਚੰਦਰਿਆ, ਮੇਰਾ ਤਾਂ ਪਹਿਲਾਂ ਹੀ ਰੰਗ ਕਾਲਾ, ਤੂੰ ਹੋਰ ਕਾਲਾ ਕਰ ਦਿੱਤਾ।
ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੀ ਅਪਾਰ ਕਿਰਪਾ। ਇਹ ਸਾਡੇ ਵੀਰ ਸੁੱਖੇ ਢੇਹੇ ਦੇ ਜਦੋਂ ਵੀ ਕੋਈ ਮੇਲਾ ਹੁੰਦਾ, ਭਾਵੇਂ ਆਪਣੇ ਪਿੰਡ ਦੇ ਵਿੱਚ ਮੇਲਾ ਕਰਾਉਂਦੇ ਆ, ਬਾਬਾ ਜਵਾਹਰ ਦਾਸ ਜੀ ਦੀ ਯਾਦ ਦੇ ਵਿੱਚ ਕਰਾਉਂਦੇ ਆ, ਕਿਉਂਕਿ ਸੁੱਖਾ ਕਹਿੰਦਾ ਵੀ ਜੋ ਕੁਝ ਵੀ ਆ ਬਾਬਾ ਜਵਾਹਰ ਦਾਸ ਕਰਕੇ ਆ।
ਨਾ ਤਿੰਨ ਟਰੈਕਟਰ ਹੈ ਤੇ ਤਿੰਨ। ਜਿਹੜਾ ਇੱਕ ਬ੍ਰੇਕ ਚੱਲਦੀ ਆ ਫੇਰ ਨਹੀਂ ਚੱਲਦਾ ਉਹ।
ਕਰ ਗਿਆ ਕੰਮ ਹਨਾ।
ਐਸੀ ਕਰਦੇ ਕੰਮ ਗੈਸ ਵੱਧ ਖੋਲਦੀ ਲੱਗਦਾ।
ਇਹਦੇ ਗਲ ਗੁੱਠਾ ਬੜਾ ਦੇਦਾ।
ਉਹ ਕਹਿੰਦੇ ਸੀ ਗਲ ਗੁੱਟਾ ਜ਼ਿਆਦਾ ਦੇਦਾ, ਗੈਸ ਜ਼ਿਆਦਾ ਖੋਲਦੀ ਆ।
ਇਹ ਤਾਂ ਭਾਈ ਪਟਾਕੇ ਮਾਰੇ। ਸੁੱਖਿਆ, ਬਾਹਰ ਕੱਢ ਲਾ।
ਇੱਥੇ ਹੀ ਟਰੈਕਟਰ ਆਇਓ ਜੀ,
ਸੁੱਖਿਆ, ਇੱਥੇ ਹੀ ਵਾਪਸ ਕਰਕੇ ਲਿਆ, ਫੇਰ ਦੱਸ ਦੇ ਮਾੜਾ ਜਿਹਾ ਵੀ ਹੁਣੇ ਚਲਾਉਣਾ।
ਇੱਥੇ ਹੀ ਤੋੜ ਕੇ ਲਿਆਓ।
ਅਗਲਾ ਟਰੈਕਟਰ ਰੈਡੀ ਕਰ ਲਓ ਵੀਰੇ, ਬੁੱਢਾ ਫਾਰਮ ਜਹਾਜ਼।
ਹੈਲੋ, ਉਧਰ ਬੱਬੂ ਫਰੈਸ਼ ਸੋਢੇ ਵਾਲੇ ਦਾ ਧੰਨਵਾਦ ਆ।
ਇਹ ਕਰਾਉਣਗਾ ਲੇਟ, ਇਹ ਕਰਾਊਗਾ ਲੇਟ।
ਦੁਬਾਰੇ ਆ ਗਿਆ।
ਹਰ ਇੱਕ ਤਵੀਆਂ ਮੇਲੇ ਤੇ ਵੀਰ ਦੀ ਵੱਡੀ
ਹਾਂ
ਕਲੀ
ਹਾਂ, ਇਹ ਤਿਆਰ ਕਰਕੇ ਲਿਆਊਗਾ ਦੁਬਾਰੇ।
ਸੇਵਾ ਹੁੰਦੀ ਆ, ਵੱਡਾ ਰੁਜ਼ਗਾਰ ਜੁੜਿਆ। ਬੱਬੂ ਫਰੈਸ਼ ਸੋਢੇ ਵਾਲਾ
ਨਾ ਚੱਲ ਪਿਆ।
ਦੇਖਦੇ ਆ ਜੇ ਚੱਲਿਆ।
ਸਕਰੂਲਾਪੁਰ ਤੋਂ ਵੀਰ ਦਾ ਧੰਨਵਾਦ ਆ। ਵੀਰਾ ਕਹਿੰਦਾ
ਪਟਾਕਾ ਮਾਰ ਲਗਾ, ਦੇਖਦੇ ਆ ਕਿਆ ਬਣਾ।
ਇਹ ਕਬੱਡੀ ਨੂੰ ਵੀ ਬੜਾ ਪਿਆਰ ਕਰਦਾ ਹੈ।
ਗੈਸ ਜ਼ਿਆਦਾ ਛੱਡ ਲਈ ਇਹਨੇ।
ਮੈਂ ਤੇਰੇ ਨਾਲ ਰੈਲੋ ਵਾਲੇ ਮੇਲੇ ਤੇ ਵੀ ਇੱਕ ਵੀਡੀਓ ਬਣਾਈ ਸੀ, ਵੀ ਉਹ ਇੱਕ ਵਾਰੀ ਲਾਈਨਾਂ ਸਾਂਝੀਆਂ ਕਰਦੀ ਕਿ
ਚੱਲੂਗਾ ਕਿ ਨਹੀਂ?
ਹੈਰੀ,
ਕਹਿ ਦਿੰਦੇ ਨੇ ਮੰਗਤਾ ਜਿਹੜਾ ਮੰਗਦਾ ਕੌੜੀ ਕੌੜੀ, ਢਿੱਡ ਤੇ ਕਰਜ਼ਾ ਵਧਿਆ ਲੋਕਾਂ ਦੇ ਵੱਲ ਵਾਧਾ ਲਾਡੀ, ਆਉਂਦੇ ਬੜੇ ਧਿਆਨ।
ਓਏ ਹੈਰੀ ਕਲੀ ਵਾਲਿਆ,
ਕਿੱਥੇ ਆ ਹੈਰੀ?
ਚੱਲੂਗਾ ਦੁਬਾਰਾ ਚੱਲੂਗਾ।
ਉਧਰ ਭਾਈ ਗਰਮੀ ਦਾ ਮੌਸਮ ਆ, ਬੱਬੂ ਫਰੈਸ਼ ਸੋਢੇ ਵਾਲੇ ਕੋਲੇ ਜਾ ਕੇ 10-20 ਨਾਲ ਕੁਛ ਨਹੀਂ ਫਰਕ ਪੈਂਦਾ, ਪਰ ਵੀਰੇ ਸੋਡਾ ਜ਼ਰੂਰ ਪੀਓ।
ਉਹ ਦੇਖੋ।
ਉਹਦੇ ਕੋਲੇ ਜਾ ਕੇ ਸੋਡਾ। ਸੁੱਖਾ ਜੀ ਇੱਥੇ ਕਰ ਲਿਓ ਥੋੜਾ ਜਿਹਾ, ਇਹਦੇ ਹਰੇਕ ਨੂੰ ਲੱਗਿਆ
ਆ ਦੁਬਾਰਾ ਸੁੱਕੇ, ਜ਼ਿਆਦਾ ਅੱਗੇ ਨਹੀਂ ਜਾਣਾ।
ਇੱਕ ਤਾਂ ਡਰ ਬਹੁਤਾ ਲੱਗਦਾ। ਇੱਕ ਵਾਰ ਦਾ ਕਿਲਾ ਰਾਏਪੁਰ ਦੀ ਗੱਲ ਦੱਸਦਾ ਮੈਂ ਤੁਹਾਨੂੰ।
ਹੁਣ ਹਿਸਾਬ ਨਾਲ ਛੱਡੀ।
ਇਹ ਸਾਹਮਣੇ ਪਾ ਕਿੱਥੇ ਫਿਰੀ ਜਾਂਦਾ ਯਾਰ ਤੂੰ? ਕੰਮ ਭਾਈ ਧਿਆਨ ਨਾਲ ਕਰ ਲਾ, ਸਮਝ ਨਹੀਂ ਲੱਗਦੀ ਕਿੱਥੇ ਫਿਰੀ ਜਾਂਦਾ।
ਬੱਦਲ ਦੇਖ ਲੈ ਤੂੰ ਇਹਦੇ।
ਕਦਾ
ਹਾਂਜੀ ਬਾਬਾ ਕੋਈ
ਉਹਦਾ ਦੁਖੀ ਹੋ ਗਿਆ ਵਿਚਾਰਾ, ਸਹੀ ਗੱਲ ਹੈ।
ਆ ਪਾ ਫੜ ਆਈਆ ਮੈਂ ਤੈਨੂੰ ਵਾਪਸ
ਚਲੋ ਜੀ। ਆਓ ਕਹਿੰਦੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੀ ਵੱਡੀ ਕਿਰਪਾ। ਇਹ ਟਰੈਕਟਰ ਨੂੰ
ਖੋਲ ਦੇ ਸੁੱਖਾ, ਖੋਲ ਦੇ। ਹਿਸਾਬ ਨਾਲ ਖੋਲੀ।
ਆ ਹੁਣ ਗੱਲ ਬਣੀ ਆ।
ਹਾਂ, ਹੁਣ ਗੱਲ ਬਣੀ।
ਇਹ ਆ
ਬਾਗ।
ਇਹ ਤਾਂ ਉਹ ਗੱਲ ਹੋ ਗਈ ਕਿ ਹੱਥੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਕਿ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਉਹਦੇ ਕਿੱਥੇ ਹੁੰਦਾ ਦਾ।
ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ।
ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ,
ਔਰ ਜਿਹੜੇ ਕਹਿੰਦੇ ਹਲੇ ਮਿੱਤਰੋ ਗੱਲ ਨਹੀਂ ਬਣੀ, ਪਰ ਦੂਜੇ ਪਾਸੇ ਦੇ ਵਿੱਚ ਤਵੀਆਂ ਦੀ ਗੱਲ ਹੈ।
ਧੁੰਦ ਤੇ ਧੂਏ ਨੂੰ ਕੋਈ ਨਹੀਂ ਪੁੱਛਦਾ, ਇੱਥੇ ਲਾਟ ਮਰਵਾਉਣੀ ਪੈਂਦੀ ਆ।
ਥਾ ਇਹ ਆ ਕੰਮ ਕਾੜਾ,
ਪਰ ਏ ਮੇਰਿਆ ਰੱਬਾ, ਹਾਏ ਰੱਬਾ,
ਇੱਥੇ ਕੰਮ ਕਾੜਾ ਹੋ ਜਾਂਦਾ,
ਦਾ ਓਏ ਕਿਸਮਤ ਦਾ ਬਲੀਆ, ਰਿੱਝੀ ਖੀਰ ਤੇ ਬਣ ਗਿਆ ਦਲੀਆ।
ਨਹੀਂ, ਚੱਲਿਆ ਨਹੀਂ ਹੈ।
ਬਹੁਤ ਕਾੜਾ ਕੰਮ ਹੁੰਦਾ।
ਉਦੋਂ ਸੰਨੀ ਕੈਨੇਡਾ ਦਾ ਧੰਨਵਾਦ ਆ।
ਪਰ ਦੂਜੇ ਪਾਸੇ।